ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। 18ਵਾਂ ਸਾਲਾਨਾ ਛਿੰਝ ਮੇਲਾ ਪਿੰਡ ਬਿਹਾਲਾ ਦੀ ਸੰਗਤ ਅਤੇ NRI ਵੀਰਾਂ ਅਤੇ ਗੁੱਗਾ ਜਾਹਰ ਪੀਰ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ। ਸੋ ਇਲਾਕੇ ਦੀਆਂ ਸੰਗਤਾਂ ਅਤੇ ਨਗਰ ਬਿਹਾਲਾ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਇਸ ਮੇਲੇ ਦੀ। ਨਾਲ ਹੀ ਜਿਹੜੇ ਪਟਕੇ ਦੀ ਕੁਸ਼ਤੀ ਆ, ਉਹ ਸ਼ਾਨਵੀਰ ਕੋਹਾਲੀ ਅਤੇ ਚਾਂਦੀ ਜੱਖੇਵਾਲ ਦੇ ਵਿਚਕਾਰ ਹੋਈ। ਸੋ ਦੋਨੇ ਭਲਵਾਨ ਜਿਹੜੇ ਆ ਉਹ ਬਰੋਬਰ ਰਹੇ ਤੇ ਦੂਜਾ ਪਟਕਾ ਜਿਹੜਾ ਉਹ ਸ਼ਰੀਫ ਭਾਲਟੇ ਨੇ ਦੂਜੇ ਭਲਵਾਨ ਨੂੰ ਚਿੱਤ ਕਰਕੇ ਉਹ ਜਿੱਤ ਲਿਆ। ਸੋ ਤਕਰੀਬਨ ਤਕਰੀਬਨ ਪੂਰੇ ਪੰਜਾਬ ਭਰ ਤੋਂ ਦੂਰੋਂ ਦੂਰੋਂ ਭਲਵਾਨਾਂ ਨੇ, ਜਿਹੜੇ 150 ਭਲਵਾਨਾਂ ਨੇ ਆ ਕੇ ਆਪਣਾ ਕੁਸ਼ਤੀ ਦਾ ਮੁਜ਼ਾਹਰਾ ਕੀਤਾ, ਕੁਸ਼ਤੀ ਦੇ ਜੌਹਰ ਦਿਖਾਏ। ਸੋ ਇਹ ਮੇਲਾ ਆਪਣੀਆਂ ਬੁਲੰਦੀਆਂ ਨੂੰ ਛੂੰਹਦਾ ਹੋਇਆ ਅੱਜ ਸੰਪੰਨ ਹੋਣ ਜਾ ਰਿਹਾ। ਤੇ ਮੈਂ ਇਸ ਮੇਲੇ ਦੀ ਸਾਡੇ ਨਗਰ ਬਿਹਾਲੇ ਦੀਆਂ ਸੰਗਤਾਂ ਅਤੇ NRI ਵੀਰਾਂ ਨੂੰ ਤੇ ਸਮੂਹ ਕਮੇਟੀ ਮੈਂਬਰਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਬਹੁਤ ਤੁਸੀਂ ਸਹਿਯੋਗ ਕੀਤਾ। ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰਾਂ ਨੇ ਸਹਿਯੋਗ ਕੀਤਾ, ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।